ਅੱਜ ਦੀ ਇਸ ਬਹੁਤ ਹੀ ਅਹਿਮ ਮੀਟਿੰਗ ਵਿੱਚ ਸਾਰੇ ਹਾਜ਼ਰ ਸਾਹਿਬਾਨ, ਸਭ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ।
ਰਾਜੇਵਾਲ ਸਾਹਿਬ, ਪੀਸੀ ਬਾਅਦ ਚੋਂ ਕਰਨੀ ਹੈ ਜੀ, ਲਿਸਟ ਤੋਂ ਬਾਅਦ?
ਹਾਂ, ਬਾਅਦ ਚ ਕਰਨੀ
ਮੀਟਿੰਗ ਖਤਮ ਕਰ ਰਹੇ ਹਾਂ।
ਪੰਜ ਸੱਤ ਮਿੰਟ ਦੇ ਦਿਓ। ਪੰਜ ਮਿੰਟ ਆਪ ਪੀਸੀ ਹੈ ਜੋ ਬੋਲ ਰਹੇ ਹੈ ਜੀ।
ਮੈਂ ਬੇਨਤੀ ਕਰਾਂ, ਜਿਸ ਦੌਰ ਵੱਲ ਅਸੀਂ ਵੱਧ ਰਹੇ ਹਾਂ, ਉਹਨੂੰ ਚੰਗੀ ਤਰ੍ਹਾਂ ਕਿਆਸ ਕੇ ਰੌਂਗਟੇ ਖੜੇ ਹੁੰਦੇ ਆ। ਅਸੀਂ ਪੰਜਾਬ ਸਰਕਾਰ ਦੀ ਗੱਲ ਕਰਦੇ ਹਾਂ। ਪੰਜਾਬ ਵਿੱਚ ਤਾਂ ਸਰਕਾਰ ਹੀ ਕੋਈ ਨਹੀਂ, ਇੱਥੇ ਸਰਕਾਰ ਨਹੀਂ, ਇਹ ਤਾਂ ਉਹਨਾਂ ਦੇ ਪਪਟ ਨੇ ਦਿੱਲੀ ਵਾਲੇ। ਸਰਕਾਰ ਦਿੱਲੀ 'ਚ ਬੈਠੀ ਹੈ। ਦਿੱਲੀ 'ਚ ਬੈਠੀ ਸਰਕਾਰ ਦਾ ਖਾਸਾ ਸਮਝਣਾ ਪਏਗਾ, ਉਹਨਾਂ ਦੀ ਮਨਸ਼ਾ ਸਮਝਣੀ ਪਏਗੀ, ਉਹ ਕਿਸ ਤਰ੍ਹਾਂ ਦੇਸ਼ ਨੂੰ ਚਲਾਉਣਾ ਚਾਹੁੰਦੇ ਨੇ। ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਦੇ ਸਮਝੌਤੇ ਕਰ ਰਹੇ ਨੇ, ਉਹ ਆਪਣੇ ਥਾਂ, ਉਹ ਵੀ ਬੜਾ ਬਹੁਤ ਹੀ ਅਹ, ਚਿੰਤਾ ਦਾ ਵਿਸ਼ਾ ਹੈ। ਪਰ ਸਾਨੂੰ ਇਸ ਖਿੱਤੇ 'ਚ ਵਸਣ ਵਾਲਿਆਂ ਨੂੰ ਇੱਕ ਚਿੰਤਾ ਦਾ ਵਿਸ਼ਾ ਇਹ ਹੈ ਕਿ ਉਹਨਾਂ ਦੀ ਮਨਸ਼ਾ ਦਿੱਲੀ ਵਾਲਿਆਂ ਦੀ ਸਾਡੇ ਪ੍ਰਤੀ ਸਾਫ਼ ਨਹੀਂ। ਉਹ ਇਸ ਦੇਸ਼ ਵਿੱਚ ਮਾਈਨੋਰਿਟੀਜ਼ ਨੂੰ ਬਰਦਾਸ਼ਤ ਨਹੀਂ ਕਰਦੇ। ਅੱਜ ਉਹ ਮੁਸਲਮਾਨਾਂ ਨੂੰ ਕੁੱਟ ਰਹੇ ਨੇ, ਦੋ ਤਿੰਨ ਸਾਲ, ਚਾਰ ਸਾਲ ਤੋਂ ਲਗਾਤਾਰ ਕੁੱਟ ਰਹੇ ਨੇ, ਤੇ ਉਹਨਾਂ ਨੂੰ ਪਤਾ ਹੈ ਅਗਲੀ ਵਾਰੀ ਤੁਹਾਡੀ ਹੈ। ਉਹਨਾਂ ਨੂੰ ਪਤਾ ਹੈ ਕਿ ਇਹ ਵੱਖਰੀ ਕਿਸਮ ਦੇ ਲੋਕ ਨੇ ਜਿਨ੍ਹਾਂ ਨੂੰ ਡੰਡੇ ਨਾਲ ਨਹੀਂ ਦਬਾਇਆ ਜਾ ਸਕਦਾ, ਇਹ ਉਹ ਚੰਗੀ ਤਰ੍ਹਾਂ ਸਮਝਦੇ ਨੇ। ਪਰ ਫਿਰ ਵੀ ਜੋ ਵੀ ਹੋਵੇ, ਪਿਛਲੇ ਦਿਨਾਂ ਵਿੱਚ ਜੋ ਕੁਝ ਇੱਥੇ ਪੰਜਾਬ ਸਰਕਾਰ ਰਾਹੀਂ ਉਹਨਾਂ ਨੇ ਕੀਤਾ, ਸਾਡੇ ਸਾਥੀ ਜਿਹੜੇ ਮੋਰਚੇ ਤੇ ਬੈਠੇ ਸੀ, ਇਹਨਾਂ ਨੂੰ ਜਿਸ ਢੰਗ ਨਾਲ ਉਠਾਇਆ, ਉਹ ਇੱਕ ਉਹਨਾਂ ਨੇ ਮੈਸੇਜ ਦਿੱਤਾ ਵੀ ਅਸੀਂ ਕੁੱਟਣ ਜਾਣਦੇ ਹਾਂ। ਉਹਨਾਂ ਨੇ ਮੈਸੇਜ ਦਿੱਤਾ ਵੀ ਇਹ ਅਗਲੀ ਵਾਰੀ ਤੁਹਾਡੀ ਹੈ। ਇਹ ਬਹੁਤ ਗੰਭੀਰਤਾ ਨਾਲ ਵਿਚਾਰਨ ਵਾਲਾ ਵਿਸ਼ਾ ਹੈ। ਉੱਥੇ ਜੇ ਸਾਰੇ ਦੇਸ਼ ਵਿੱਚ ਮੈਂ ਕਹਾਂ, ਸਰਕਾਰ ਤਾਂ ਕੋਈ ਹੈ ਹੀ ਨਹੀਂ, ਇਹ ਵਪਾਰ ਹੈ। ਰਾਜਨੀਤੀ ਵਿੱਚ ਆਏ ਲੋਕ, ਨਾ ਉਹਨਾਂ ਦੀ ਲੋਕਾਂ ਦੇ ਮੁੱਦਿਆਂ ਤੇ ਪਕੜ ਹੈ, ਨਾ ਉਹ ਜ਼ਰੂਰਤ ਮਹਿਸੂਸ ਕਰਦੇ ਆ। ਉਹ ਸਮਝਦੇ ਆ, ਜਦੋਂ ਕੋਈ ਪਾਰਟੀ ਕਿਸੇ ਨੂੰ ਟਿਕਟ ਦਿੰਦੀ ਹੈ, ਉਹ ਕਹਿੰਦੇ ਆ ਵੀ ਇਹਦੇ ਕੋਲ ਪੈਸਾ ਹੈਗਾ ਖਰਚ ਕਰਨ ਨੂੰ। ਹੁਣ ਪੈਸਾ ਕ੍ਰਾਈਟੇਰੀਆ ਹੈ, ਉਹ ਪੈਸੇ ਨਾਲ ਵੋਟਾਂ ਖਰੀਦ ਸਕੂ, ਪੈਸੇ ਨਾਲ ਸ਼ਰਾਬਾਂ ਦੇ ਸਕੂ, ਔਰ ਫਿਰ ਜਦੋਂ ਜਿੱਤ ਕੇ ਆ ਗਿਆ, ਜਿੱਥੇ ਅਸੀਂ ਕਹਾਂਗੇ ਉੱਥੇ ਅੰਗੂਠਾ ਲਾਊ। ਬਸ ਇੰਨੀ ਕੁ ਕੁਆਲੀਫਿਕੇਸ਼ਨ ਰਹਿ ਗਈ। ਲੋਕਾਂ ਦੇ ਮਸਲਿਆਂ ਤੇ ਚਰਚਾ ਕਰਨਾ, ਵਿਚਾਰ ਕਰਨਾ, ਇਹ ਉਹਨਾਂ ਦਾ ਕ੍ਰਾਈਟੇਰੀਆ ਨਹੀਂ। ਉਹ ਉਹਨਾਂ ਦਾ ਕ੍ਰਾਈਟੇਰੀਆ ਇਹ ਕਿ ਜਦੋਂ ਰਾਜ ਭਾਗ ਹੱਥ ਲੱਗ ਗਿਆ ਤਾਂ ਆਪਣਾ ਵਪਾਰ ਕਿਵੇਂ ਚਲਾਉਣਾ ਹੈ। ਜਦੋਂ ਵਪਾਰ ਚਲਾਉਣਾ, ਇਹ ਵਪਾਰ ਕਿ- ਲੰਬਾ ਸਮਾਂ ਚੱਲੇ, ਉਹ ਤਾਂ ਬੜੀ ਦੇਰ ਤੋਂ ਕਹਿੰਦੇ ਆ।
ਵੀ ਹਿੰਦੂ ਰਾਸ਼ਟਰ ਆਏ ਹੀ ਹੋਣਾ, ਉਹ ਤਾਂ ਹਿੰਦੂ ਰਾਸ਼ਟਰ ਤੇ ਬੈਠੇ ਆ, ਹਿੰਦੂ ਰਾਸ਼ਟਰ ਦੇ ਬਿਨਾਂ ਬਾਕੀ ਕਿਸੇ ਨੂੰ ਬਰਦਾਸ਼ਤ ਹੀ ਨਹੀਂ ਕਰਦੇ। ਤੇ ਇਹ ਮੇਰੇ ਲਈ, ਮੇਰੀ ਸਮਝ ਲਈ ਇਹ ਭਵਿੱਖ ਲਈ ਬਹੁਤ ਚਿੰਤਾ ਦਾ ਵਿਸ਼ਾ ਹੈ। ਜਿਸ ਤਰ੍ਹਾਂ ਦੇ ਹਮਲੇ ਮਾਈਨੋਰਿਟੀਜ਼ ਤੇ ਸ਼ੁਰੂ ਹੋ ਗਏ, ਉਹਦਾ ਇੱਕ ਕੜੀ ਹੈ ਕਿਸਾਨ ਅੰਦੋਲਨ ਦੇ ਉੱਤੇ ਹਮਲਾ। ਔਰ ਉਹਨਾਂ ਨੂੰ ਇਹ ਚੰਗੀ ਤਰ੍ਹਾਂ ਪਤਾ ਹੈ ਕਿ ਸਾਡਾ ਇੱਕ ਇਤਿਹਾਸ ਹੈ। ਸਾਡੇ ਗੁਰੂ ਸਾਹਿਬਾਨ ਨੇ ਸਾਡੇ ਡੀਐਨਏ 'ਚ ਇੱਕ ਗੱਲ ਭਰਤੀ ਵੀ ਅਸੀਂ ਨਾ ਤਾਂ ਜ਼ੁਲਮ ਸਹਿੰਦੇ ਹਾਂ, ਨਾ ਕਿਸੇ ਤੇ ਜ਼ੁਲਮ ਕਰਦੇ ਹਾਂ, ਔਰ ਜਦੋਂ ਕਿਤੇ ਅੜ ਗਏ ਤਾਂ ਅਸੀਂ ਪਿੱਛੇ ਵੀ ਨਹੀਂ ਹਟੇ। ਇਹ ਵੀ ਸਾਡਾ ਇਤਿਹਾਸ ਹੈ। ਔਰ ਇਸੇ ਇਹੋ ਕਾਰਨ ਹੈ ਜਿਹੜਾ ਮੂਲ ਕਾਰਨ ਸੀ ਜਿਹਦੇ ਕਰਕੇ ਤੁਸੀਂ ਦਿੱਲੀਓਂ ਜਿੱਤ ਕੇ ਆਏ। ਤੇ ਮੈਨੂੰ ਆਰਥਿਕ ਮੰਗਾਂ, ਧਾਰਮਿਕ ਮੰਗਾਂ ਸਾਰੀਆਂ ਇਹਨਾਂ ਤੋਂ ਉੱਤੇ ਚਿੰਤਾ ਇਹ ਹੈ ਕਿ ਸਾਡਾ ਜਿਹੜਾ ਨੰਬਰ ਬਹੁਤ ਜਲਦੀ ਆਉਣ ਵਾਲਾ ਹੈ ਤੇ ਸਾਡਾ ਭਵਿੱਖ ਕੀ ਹੋਏਗਾ, ਉਹਦੇ ਲਈ ਚਿੰਤਾ ਕਰਨੀ ਪੈਂਦੀ ਹੈ। ਸਾਡੇ ਬੰਦੀ ਸਿੰਘਾਂ ਨੂੰ ਸਾਡੇ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਹ ਉਸੇ ਦੀ ਇੱਕ ਕੜੀ ਹੈ। ਇਹ ਐਵੇਂ ਛੋਟੀ ਗੱਲ ਨਹੀਂ। ਸਾਰੀ ਦੁਨੀਆ ਵਿੱਚ ਇਸ ਤਰ੍ਹਾਂ ਦੀ ਕਿਤੇ ਕੋਈ ਮਿਸਾਲ ਨਹੀਂ ਬਣਦੀ ਕਿਸੇ ਕੋਰਟ ਨੇ ਕੋਈ ਸਜ਼ਾ ਦਿੱਤੀ ਹੋਵੇ ਤੇ ਬਾਅਦ ਬੰਦਾ ਜੇਲ੍ਹ ਵਿੱਚ ਬੈਠਾ ਰਿਹਾ ਹੋਵੇ। ਸਿਰਫ ਤੇ ਸਿਰਫ ਪੰਜਾਬ ਦੇ, ਦੇ ਲੋਕਾਂ ਨਾਲ ਹੈ, ਪੰਜਾਬੀਆਂ ਨਾਲ ਹੈ, ਸਿੱਖਾਂ ਨਾਲ ਹੈ। ਤੋ ਇਸ ਕਰਕੇ ਇਹ ਮੁੱਦਾ ਬਹੁਤ ਗੰਭੀਰਤਾ ਨਾਲ ਲੈਣ ਵਾਲਾ ਹੈ। ਮੇਰੇ ਤੋਂ ਪਹਿਲਾਂ ਕਈ ਸੱਜਣਾਂ ਨੇ ਬੜੀਆਂ ਵਧੀਆ ਸੁਜੈਸ਼ਨਸ ਦਿੱਤੀਆਂ ਨੇ। ਇਹਦੇ ਲਈ ਲੋਕਾਂ ਕੋਲ ਥੋੜ੍ਹਾ ਪਿੰਡ ਲੈਵਲ ਤੱਕ ਜਾਣਾ ਪਏਗਾ, ਲੋਕਾਂ ਨੂੰ ਬਾਹਰ ਕੱਢਣਾ ਪਏਗਾ। ਔਰ ਇੱਥੇ ਹੁਣ ਆਉਣ ਵਾਲੇ ਸਮੇਂ 'ਚ ਸੰਘਰਸ਼ ਤੋਂ ਬਿਨਾਂ ਹੋਰ ਕੁਝ ਨਹੀਂ ਰਹਿ ਗਿਆ। ਸੰਘਰਸ਼ ਹੀ ਸੰਘਰਸ਼ ਹੋਣੇ ਨੇ, ਇੱਕ ਪਾਸੇ ਸਰਕਾਰਾਂ, ਇੱਕ ਪਾਸੇ ਆਮ ਲੋਕ। ਇੱਦਾਂ ਦੀ ਸਥਿਤੀ ਜਦੋਂ ਅਸੀਂ ਪੈਦਾ ਕਰ ਦਿੱਤੀ, ਆਮ ਲੋਕ ਸਾਰੇ ਖੜੇ ਹੋ ਗਏ, ਤਾਂ ਜਾ ਕੇ ਸ਼ਾਇਦ ਸਫਾਈ ਹੋ ਸਕੇ ਉੱਤੇ। ਅਦਰਵਾਈਜ਼ ਇਸ ਤਰ੍ਹਾਂ ਦੀ ਲੀਡਰਸ਼ਿਪ ਇਸ ਵੇਲੇ ਸਾਰੀਆਂ ਪਾਰਟੀਆਂ 'ਚ ਬੈਠੀ ਹੈ, ਕਿਸੇ ਨੂੰ ਲੋਕਾਂ ਨਾਲ ਕੋਈ ਸਰੋਕਾਰ ਨਹੀਂ, ਕਿਸੇ ਨੂੰ ਲੋਕਾਂ ਦੇ ਮੁੱਦਿਆਂ ਨਾਲ ਕੋਈ ਸਰੋਕਾਰ ਨਹੀਂ, ਉਹਨਾਂ ਨੂੰ ਆਪਣੇ ਵਪਾਰ ਨਾਲ ਹੈ, ਆਪਣੇ ਵਪਾਰ ਤੱਕ ਸੀਮਿਤ ਨੇ। ਮੈਂ ਤਾਂ ਸਿਰਫ ਇਹੋ ਬੇਨਤੀ ਕਰਾਂਗਾ, ਗੰਭੀਰਤਾ ਨਾਲ ਇਸ ਇਸ ਪਾਸੇ ਨੂੰ ਵਧੋ ਔਰ ਇਹਦੇ ਤੇ ਕੁਝ ਕਰਨ ਲਈ ਤਿਆਰ ਹੋਵੋ। ਵਾਹਿਗੁਰੂ ਜੀ ਕਾ ਖਾਲਸਾ।
ਸਤਿਕਾਰਯੋਗ ਬਾਬਾ ਸੇਵਾ ਸਿੰਘ ਜੀ, ਪੰਥ ਦੀ ਪੰਜਾਬ ਦੀ ਵੱਡੀ ਸ਼ਖਸੀਅਤ, ਉਹਨਾਂ ਦੇ ਸਤਿਕਾਰ 'ਚ ਇੱਕ ਜੈਕਾਰਾ ਲਾਈਏ, ਬੋਲੇ ਸੋ ਨਿਹਾਲ।
ਪਰਮ ਸਨਮਾਨਯੋਗ ਸਮੂਹ ਪੰਜਾਬੀ ਅਤੇ ਪੰਜਾਬ ਤੋਂ ਬਾਹਰ ਰਹਿਣ ਵਾਲੇ ਜਿੰਨੇ ਵੀ ਇਹਨਾਂ ਮੰਗਾਂ ਦੇ ਨਾਲ ਦਰਦ ਰੱਖਦੇ ਹੋ, ਸਾਰਿਆਂ ਨੂੰ ਬਹੁਤ ਹੀ ਪਿਆਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਿਸਥਾਰ ਦੇ ਨਾਲ ਆਪ ਜੀ ਨੇ ਡਾਕਟਰ ਦਰਸ਼ਨਪਾਲ ਸਿੰਘ ਜੀ ਹੋਰਾਂ ਤੋਂ ਲੈ ਕੇ ਬਹੁਤ ਹੀ ਸਿਆਣਿਆਂ ਗੁਰੂ ਪਿਆਰਿਆਂ ਤੋਂ ਉਪਰੰਤ ਰਾਜੇਵਾਲ ਸਾਹਿਬ ਤੱਕ ਉਹਨਾਂ ਦੇ ਵਿਚਾਰ ਸਰਵਣ ਕੀਤੇ ਆ। ਆਪਾਂ ਸਾਰਿਆਂ ਨੇ ਆਪਣੇ ਦੁੱਖੜੇ ਰੋਏ ਆ, ਜਿਹਦੇ ਵਿੱਚ ਕਿਸਾਨੀ ਦਾ ਦੁੱਖ ਵੀ ਹੈ, ਧਾਰਮਿਕ ਮਸਲੇ ਵੀ ਹਨ ਔਰ ਸਾਨੂੰ ਪਾੜੋ ਤੇ ਰਾਜ ਕਰੋ, ਇਹ ਵੀ ਸਾਡੇ ਸਾਹਮਣੇ ਮੁੱਦਾ ਆਇਆ। ਪਹਿਲੀ ਗੱਲ ਤਾਂ ਇਹ ਆ ਕਿ ਆਪਾਂ ਇਹ ਵੀ ਆਇਆ ਕੋਈ ਵੰਡੀਆਂ ਪਈਆਂ ਹੋਈਆਂ, ਪਰ ਜਦੋਂ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦਾ ਆਪਾਂ ਪੜ੍ਹਦੇ ਆ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਵਸਦਾ ਗੁਰਾਂ ਦੇ ਨਾਮ। ਔਰ ਇੱਥੇ ਤਾਂ ਸਭੇ ਸਾਂਝੀ ਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰ ਆਦਿਓ। ਇੱਥੇ ਤਾਂ ਨਾ ਕੋ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਹਮ ਕੋ ਬਨਿਆਈ। ਇੱਥੇ ਤਾਂ ਏਕ ਪਿਤਾ ਏਕ ਸਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਦਾ ਸਿਧਾਂਤ ਹੈ ਜੋ ਪੰਥ ਦਾ ਆ, ਗੁਰੂ ਗ੍ਰੰਥ ਸਾਹਿਬ ਜੀ ਦਾ। ਬਾਕੀ ਜਿਹੜਾ ਜਿੱਥੇ ਤੱਕ ਮੰਗਾਂ ਦੀ ਗੱਲ ਕੀਤੀ ਆ, ਪੰਥ ਹੈ, ਪੰਜਾਬ ਹੈ, ਪੰਜਾਬੀਅਤ ਹੈ ਤੇ ਕਿਸਾਨੀ ਹੈ, ਇਹ ਕਿਸਮ ਦਾ ਨਹੁੰ ਮਾਸ ਦਾ ਰਿਸ਼ਤਾ ਹੈ, ਇਹਨੂੰ ਵੱਖ ਨਹੀਂ ਕੀਤਾ ਜਾ ਸਕਦਾ। ਅਸੀਂ ਜ਼ਮੀਨ ਤੋਂ ਜੰਮੇ ਆ, ਪੇਟ ਹਰ ਇੱਕ ਨੂੰ ਲੱਗਾ ਹੈ, ਚਾਹੇ ਕੋਈ ਦਲਿਤ ਹੈ, ਚਾਹੇ ਕੋਈ ਬ੍ਰਾਹਮਣ ਹੈ, ਚਾਹੇ ਕੋਈ ਮੁਸਲਮਾਨ ਹੈ, ਚਾਹੇ ਕੋਈ ਸਿੱਖ ਹੈ, ਚਾਹੇ ਕੋਈ ਈਸਾਈ ਹੈ, ਕਿਸੇ ਧਰਮ ਦੇ ਨਾਲ ਸੰਬੰਧ ਰੱਖਦਾ ਹੈ। ਪੇਟ ਜਿੰਨਾ ਚਿਰ ਹੈ ਉਹਨੂੰ ਅੰਨ ਚਾਹੀਦਾ, ਅੰਨ ਚਾਹੀਦਾ ਤੇ ਕਿਸਾਨ ਚਾਹੀਦਾ। ਜੇ ਕਿਸਾਨ ਨਹੀਂ ਤੇ ਜਿਵੇਂ ਆਪਾਂ ਉਦੋਂ ਵੀ ਇੱਕ ਸਲੋਗਨ ਸੀਗਾ, ਨੋ ਫਾਰਮਰ ਨੋ ਫੂਡ। ਸੋ ਇਸ ਕਰਕੇ ਇਹ ਮੇਰਾ ਕਿਸਾਨਾਂ ਦਾ ਨਹੀਂ, ਮੇਰਾ ਸਿੱਖਾਂ ਦਾ ਨਹੀਂ, ਇਹ ਸਮੁੱਚੀ ਮਾਨਵਤਾ ਦਾ ਮਸਲਾ ਹੈ। ਉਹਦੇ ਪਰਥਾਏ ਆਪਾਂ ਸਾਰਿਆਂ ਨੇ ਇਕੱਠੇ ਵੀ ਹੋਣਾ, ਵਿਚਾਰਾਂ ਵੀ ਕਰਨੀਆਂ ਔਰ ਇਹ ਵਿਚਾਰਾਂ ਤਦ ਹੀ ਸਫਲ ਹੋ ਸਕਦੀਆਂ ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਯਹੂਦੀਆਂ ਦੀ ਗੱਲ ਦੱਸੀ ਸੀ ਕਿ minority can not survive without quality.
ਔਰ ਉਹਨਾਂ ਨੇ ਮਿਨੋਰਟੀ ਸਾਡੇ ਵਾਂਗੂ ਸੀਗੇ ਔਰ ਇਸ ਵੇਲੇ ਸਾਰੀ ਦੁਨੀਆ ਉਹਨਾਂ ਨੇ ਆਪਣੇ ਹੱਥ ਵਿੱਚ ਕੀਤੀ ਹੋਈ ਹੈ। ਕਾਰਨ ਕੀ ਹੈ? ਉਹਨਾਂ ਨੇ ਦਿਮਾਗ ਨੂੰ ਚੁਣਿਆ ਕਿ ਹਰ ਬੱਚਾ ਜਿਹੜਾ ਹੈ ਪੰਜਾਬ ਦੇ ਰਹਿਣ ਵਾਲਾ ਬਿਨਾਂ ਵਿਤਕਰੇ ਤੋਂ ਪੜ੍ਹੇ ਔਰ ਪੰਜਾਬ ਦੇ ਨਾਲ ਪਿਆਰ ਕਰਕੇ ਉੱਚ ਪਦਵੀਆਂ ਨੂੰ ਪ੍ਰਾਪਤ ਕਰੇ। ਹੁਣ ਆਪਾਂ ਦੇਖਦੇ ਹਾਂ, ਅਸੀਂ ਕਿਸੇ ਦਾ ਨਾਲ ਨਫ਼ਰਤ ਨਹੀਂ ਕਰਦੇ। ਕੋਈ ਜ਼ਿਲ੍ਹੇ ਦਾ ਐਸਐਸਪੀ ਲਾ ਲਓ ਜਾਂ ਡੀਸੀ ਲਾ ਲਓ, ਸ਼ਾਇਦ ਉਂਗਲਾਂ ਤੇ ਗਿਣਨ ਵਾਲੇ ਸਿੰਘ ਜਾਂ ਸਰਦਾਰ ਹੋਣਗੇ, ਨਹੀਂ ਤਾਂ ਸਾਰੇ ਦੇ ਸਾਰੇ ਬਿਹਾਰ, ਯੂਪੀ ਜਾਂ ਕੇਰਲਾ ਤੋਂ ਆ। ਸੋ ਇਹਦੇ ਪ੍ਰੋਫਾਈਲ ਆਪਾਂ ਨੂੰ ਸੋਚਣਾ ਪਵੇਗਾ। ਸੋ ਦੂਸਰੀ ਜੋ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਹਵਾਰਾ ਅਤੇ ਉਹਨਾਂ ਦੇ ਸਾਥੀ ਜੇਲ੍ਹ ਵਿੱਚ ਬੈਠੇ ਆ, ਉਹਨਾਂ ਦੇ ਕੋਈ ਕਿਸੇ ਵੱਟ ਬੰਨੇ ਦਾ ਰੌਲਾ ਨਹੀਂ ਸੀ, ਨਾ ਕੋਈ ਕਿਸੇ ਦੇ ਨਾਲ ਨਿੱਜੀ ਰੰਜਿਸ਼ ਸੀ। ਉਹ ਕਿਸ ਵਾਸਤੇ ਗਏ ਆ? ਕਿਉਂਕਿ ਉਸ ਵੇਲੇ ਪੰਜਾਬ ਦੀ ਨੌਜਵਾਨੀ ਦਾ ਘਾਣ ਹੋ ਰਿਹਾ ਸੀ ਔਰ ਘਰਾਂ ਤੋਂ ਫੜ ਫੜ ਕੇ ਨੌਜਵਾਨ ਜਿਹੜੇ ਸਨ ਉਹਨਾਂ ਨੂੰ ਪੁਲਿਸ ਮੁਕਾਬਲੇ ਝੂਠੇ ਫਰਜ਼ੀ ਬਣਾ ਕਰਕੇ ਤੇ ਮਾਰਿਆ ਜਾ ਰਿਹਾ ਸੀ। ਇੱਥੋਂ ਤੱਕ ਹੁਣ ਤੱਕ ਗੁਰਦਾਸਪੁਰ ਚਲੇ ਜਾਓ, ਕਈਆਂ ਪਿੰਡਾਂ ਵਿੱਚ ਪੰਦਰਾਂ ਪੰਦਰਾਂ ਸਾਲ ਹੋ ਗਏ, ਅਜੇ ਤੱਕ ਬਰਾਤ ਨਹੀਂ ਚੜ੍ਹੀ, ਇਹ ਤੁਹਾਨੂੰ ਵੀ ਪਤਾ ਹੈ। ਹੁਣ ਵਿਚਾਰਾਂ ਸਾਹਿਬਾਂ ਸਾਰੀਆਂ ਸਾਂਝੀਆਂ ਕੀਤੀਆਂ, ਉਹਨਾਂ ਦੀ ਨੀਅਤ ਦਾ ਵੀ ਸਾਨੂੰ ਪਤਾ। ਔਰ ਜੇ ਆਪਾਂ ਦੇਖੀਏ ਜਿੱਥੇ ਹਿੰਦੂ ਰਾਜ ਦੀ ਗੱਲ ਕਰਦੇ ਹਾਂ, ਮੇਰਾ ਖਿਆਲ ਆ ਇੱਕ ਮੈਂ ਲੇਖ ਪੜ੍ਹਦਾ ਸੀ, ਦਸ ਦਸ ਪਰਸੈਂਟ ਹਿੰਦੂ ਆ। ਉਹ ਕੇਵਲ ਤੇ ਕੇਵਲ ਜਿਵੇਂ ਅੰਗਰੇਜ਼ ਸੀਗੇ, ਇੱਕ ਛੋਟਾ ਜਿਹਾ ਮੁਲਕ, ਸਾਰੀ ਦੁਨੀਆ ਉੱਤੇ ਉਹਨਾਂ ਨੇ ਰਾਜ ਕੀਤਾ। ਉਹਨਾਂ ਦਾ ਕੰਮ ਕੀ ਸੀਗਾ ਵੀ ਉਹਨਾਂ ਨੇ ਪਾੜੋ ਤੇ ਰਾਜ ਕਰੋ, ਇੱਕ ਜ਼ਿਲ੍ਹੇ ਦਾ ਡੀਸੀ ਜਾਂ ਐਸਐਸਪੀ ਲਾ ਦੇਣਾ, ਬਾਕੀ ਸਾਡੇ ਲੋਕਾਂ ਕੋਲੋਂ ਹੀ ਕੰਮ ਲੈ ਕੇ ਉਹਨਾਂ ਨੂੰ ਸਾਨੂੰ ਹੀ ਮਰਵਾ ਕੇ ਸਾਨੂੰ ਹੀ ਗੁਲਾਮ ਰੱਖਿਆ। ਇਹ ਕੰਮ ਹੁਣ ਇਹ ਹੋ ਚੱਲ ਰਿਹਾ। ਹਿੰਦੂ ਰਾਸ਼ਟਰ ਜਿਹੜਾ ਦਸ ਪਰਸੈਂਟ ਲੋਕ ਜਿਹੜੇ ਆ ਉਹ ਨਹੀਂ ਕਰ ਸਕਦੇ, ਤੁਸੀਂ ਜੇ ਅੱਸੀ ਪਰਸੈਂਟ ਇਕੱਠੇ ਹੋ ਜਾਓ, ਜਿਨ੍ਹਾਂ ਵਿੱਚ ਮੁਸਲਮਾਨ ਵੀ ਆ, ਜਿਵੇਂ ਬਾਬਾ ਕਬੀਰ ਜੀ ਦਾ ਫਰਮਾਨ ਆ, ਪੜੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ। ਜੋ ਹੁਣ ਵਕਫ ਬਿੱਲ ਕੀਤਾ ਹੈਗਾ ਇਹ ਸਾਰਿਆਂ ਵਾਸਤੇ ਹੀ ਆ, ਜਿਹੜਾ ਮੁਸਲਮਾਨ ਨਹੀਂ, ਇਹ ਤਾਂ ਬਾਹਰੋਂ ਸਾਰਿਆਂ ਨੇ ਇੱਕ ਦੂਜੇ ਤੋਂ ਬਾਅਦ ਉਹਨਾਂ ਨੇ ਖਤਮ ਕਰਨਾ ਹੈ ਔਰ ਖਤਮ ਵੀ ਉਹਨਾਂ ਨੇ ਸਾਡੇ ਵਿੱਚ ਫੁੱਟ ਕਰਕੇ ਸਾਨੂੰ ਸਾਡੇ ਕੋਲੋਂ ਕਰਾਉਣਾ। ਸੋ ਇਸ ਕਰਕੇ ਇਹ ਤੋਂ ਆਪਾਂ ਸਾਵਧਾਨ ਰਹੀਏ। ਮੈਂ ਇੱਕ ਮੁੱਦੇ ਦੀ ਗੱਲ ਤੇ ਆਉਣਾ, ਉਹ ਤੋਂ ਪਹਿਲਾਂ ਮੈਂ ਬੇਨਤੀ ਕਰਦਾ, ਮੇਰੀ ਵੀ ਚੁਰਾਸੀ ਸਾਲ ਉਮਰ ਹੋ ਗਈ ਆ ਤਕਰੀਬਨ। ਹਰ ਜਿੱਥੇ ਵੀ ਕੋਈ ਏਕਤਾ ਦੀ ਗੱਲ ਹੁੰਦੀ ਆ ਜਾਂ ਪੰਥਕ ਮੋਰਚੇ ਦੀ ਗੱਲ ਹੁੰਦੀ ਆ, ਕਿਸਾਨੀ ਸੰਘਰਸ਼ ਦੀ ਗੱਲ ਹੁੰਦੀ ਆ, ਸਾਰਿਆਂ ਵਿੱਚ ਹਿੱਸਾ ਵੀ ਲਿਆ, ਤਜਰਬਾ ਵੀ ਆ, ਤੋਪਾਂ ਟੈਂਕਾਂ ਦੇ ਨਾਲ ਘੇਰਾ ਵੀ ਝੱਲਿਆ। ਨਾਭਾ ਜੇਲ੍ਹ ਵਿੱਚ ਬਿੱਟੂ ਹੁਣਾਂ ਦੇ ਨਾਲ ਅੱਠ ਚੱਕੀਆਂ ਵਿੱਚ ਵੀ ਮਹੀਨੇ ਦੋ ਬਿਤਾਏ ਆ। ਕਹਿਣ ਤੋਂ ਭਾਵ ਉੱਨੀ ਦਿਨ ਉਹ ਚੱਡੀ ਵੀ ਪੜਾਏ। ਕਹਿਣ ਤੋਂ ਭਾਵ ਜੋ ਨੇ ਉੱਨੀ ਦਿਨ ਪੁਲਿਸ ਇੰਟਰੋਗੇਸ਼ਨ ਵਿੱਚ ਜੋ ਕੁ ਸਮਾਂ ਬਿਤਾਇਆ ਪਤਾ ਇਹ ਉਹਨੂੰ ਪਤਾ ਹੁੰਦਾ ਜਿਹਦੇ ਉੱਤੇ ਬੀਤੀ ਹੋਵੇ ਕਿ ਕਿਵੇਂ ਉਹ ਭਾਈ ਹਲਵਾ ਹਵਾਰਾ ਜੀ ਕਿੰਨੇ ਸਾਲ, ਔਰ ਇੱਕ ਦਿਨ ਉੱਥੇ ਵੀ ਰੋਟੀ ਖਾਣੀ ਔਖੀ ਆ, ਔਰ ਕੱਦੂ ਦੇ ਵਿੱਚ ਪਾਣੀ ਪਾ ਕੇ ਜਾਂ ਬੈਂਗਣਾਂ ਦੇ ਵਿੱਚ ਪਾਣੀ ਪਾ ਕੇ ਦਿੱਤਾ ਜਾਂਦਾ, ਅੱਧਾ ਮਿੱਟੀ ਹੁੰਦੀ ਆ, ਅੱਧਾ ਉਹਦੇ ਜਲ ਹੁੰਦਾ। ਭਾਵ ਬਹੁਤ ਔਖਾ ਸਮਾਂ। ਇਹ ਠੀਕ ਹੈ, ਭਾਈ ਸਾਹਿਬ ਜੀ ਨੇ ਗੱਲ ਕੀਤੀ ਆ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ। ਉਹਨਾਂ ਨੇ ਜਿਵੇਂ ਪ੍ਰਹਲਾਦ ਜੀ ਨੇ ਇਕਾਂਤ ਨੂੰ ਵੀ, ਜੇ ਅਕਲ ਨੂੰ ਵੀ ਇਕਾਂਤ ਬਣਾ ਕੇ ਪ੍ਰਮਾਤਮਾ ਨਾਲ ਜੁੜ ਕੇ ਸਮਾਂ ਕੱਢ ਰਹੇ ਆ। ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਵੇਂ ਆਪਾਂ ਸਾਰੇ ਇਕੱਠੇ ਹੋਏ ਆ, ਸੋ ਇਸੇ ਪ੍ਰਕਾਰ ਆਪਾਂ ਇਕੱਠ ਦਾ ਸਬੂਤ ਦਈਏ। ਨਾਲ ਮੇਰਾ ਇੱਕ ਹੀ ਸੁਝਾਅ ਆ, ਮੈਂ ਹਰ ਥਾਂ ਇਹ ਦਿੰਦਾ, ਜੇ ਚੰਗਾ ਲੱਗੇ ਤਾਂ ਇਸ ਨੂੰ ਮੰਨ ਲੈਣਾ, ਔਰ ਮੇਰਾ ਵੀ ਇਹ ਤਜਰਬਾ ਵੀ ਆ, ਇਹਨੂੰ ਮੰਨੇ ਤੋਂ ਬਗੈਰ ਆਪਣਾ ਪਾਰ ਉਤਾਰਾ ਵੀ ਨਹੀਂ ਹੋਣਾ। ਜਿੰਨੀਆਂ ਬੰਦੀ ਕਿਸਾਨ ਜਥੇਬੰਦੀਆਂ, ਇਹਨਾਂ ਵਿੱਚੋਂ ਜਿੰਨੇ ਸਿਆਣੇ ਪੰਜ ਛੇ ਆਗੂ ਹਨ, ਇਹ ਪਲੱਸ ਬੁੱਧੀਜੀਵੀ, ਕੁਝ ਪ੍ਰੋਫੈਸਰ, ਕੁਝ ਜਰਨਲਿਸਟ ਜਿਹੜੇ ਹੈਗੇ ਆ ਵੀਹ ਪੱਚੀ ਤੀਹ ਆਪਾਂ, ਕਿਉਂਕਿ ਹਰ ਕੌਮ ਦੇ ਕੋਲ ਥਿੰਕ ਟੈਂਕ ਆ, ਉਹ ਕੋਈ ਨਾ ਕੋਈ ਸੋਚੀ ਜਾਂਦੀ ਆ। ਹੁਣ ਤੁਸੀਂ ਨਾਗਪੁਰ ਦੀ ਗੱਲ ਕਰਦੇ ਹੋ, ਉਹ ਕਰੋੜਾਂ ਰੁਪਏ ਖਰਚ ਕੇ ਤੇ ਉਹਨਾਂ ਨੂੰ ਤਨਖਾਹਾਂ ਵੀ ਮਿਲਦੀਆਂ, ਔਰ ਉਹ ਜੋ ਪਾਲਿਸੀ ਬਣਾਉਂਦੇ ਆ ਉਹ ਲਾਗੂ ਕਰਦੇ ਆ। ਉਹ ਉਹ ਪਾਲਿਸੀ ਬਣਾਉਂਦੇ ਆ, ਲਾਗੂ ਕਰਨ ਤੋਂ ਪਹਿਲਾਂ ਸੋਚਦੇ ਜੇ ਅਸੀਂ ਲਾਗੂ ਕੀਤਾ ਤੇ ਇਹਦਾ ਅੰਜਾਮ ਕੀ ਹੋਵੇਗਾ, ਇਹਦਾ ਰਿਐਕਸ਼ਨ ਕੀ ਹੋਵੇਗਾ। ਉਹ ਰਿਐਕਸ਼ਨ ਨੂੰ ਸੋਚਣ ਵਾਸਤੇ ਪਹਿਲਾਂ ਉਹ ਡਿਫੈਂਸ ਦਾ ਤਿਆਰ ਕਰਦੇ ਆ। ਸੋ ਇਸ ਕਰਕੇ ਆਪਾਂ ਨੂੰ ਬੇਸ਼ੱਕ ਹਫ਼ਤਾ ਪਰ ਹਫ਼ਤਾ ਨਹੀਂ, ਬੇਸ਼ੱਕ ਹਫ਼ਤੇ 'ਚ ਇੱਕ ਦਿਨ ਦੋ ਦਿਨ ਜਿਹੜੇ ਚੰਗੇ ਸੁਹਿਰਦ ਹੈ, ਕਿਉਂਕਿ ਜਿੰਨੇ ਵੀ ਕਿਸਾਨ ਜਥੇਬੰਦੀਆਂ ਇਹ ਕਿਉਂ ਜਿੱਤਿਆ ਗਿਆ ਮੋਰਚਾ, ਇਹ ਕਿਹਦੀ ਬਦੌਲਤ। ਔਰ ਏਕਾ ਜਿਹੜਾ ਹੈ, ਔਰ ਇਹਦੇ ਵਿੱਚ ਥਾਂ ਸਤਿਗੁਰੂ ਨੇ ਹੀ ਫਰਮਾਨ ਕੀਤਾ, ਮਿਲਵੇ ਕੀ ਮਹਿਮਾ ਵਰਨ ਨਾ ਸਕੋ ਨਾਨਕ ਪਰੇ ਪ੍ਰੀਤਾ, ਇਹਦਾ ਕੋਈ ਅੰਤ ਨਹੀਂ ਗਾ। ਸੋ ਇਹਦੇ ਵਾਸਤੇ ਆਪਾਂ ਨੂੰ ਇੱਕ ਸੋਚ ਦਾ ਜਿਹੜਾ ਹੈ, ਵਿਦਵਾਨਾਂ ਦਾ, ਕਿਸਾਨਾਂ ਦਾ, ਹਰ ਵਰਗ ਦਾ, ਮੁਸਲਮਾਨ ਭਾਈਚਾਰਾ ਵੀ ਲਿਆ ਜਾਵੇ, ਹਿੰਦੂ ਸੁਹਿਰਦ ਦਾ ਉਹਨਾਂ ਤੋਂ ਵੀ ਲਿਆ ਜਾਵੇ, ਜਿਹੜੇ ਪੰਜਾਬ ਪੰਜਾਬੀਅਤ ਦੇ ਨਾਲ ਸੰਬੰਧ ਰੱਖਦੇ ਆ। ਔਰ ਆਪਾਂ ਉਹ ਸੁਨਹਿਰੀ ਪੰਜਾਬ ਜੋ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਸੀ, ਉਹਦੇ ਵਿੱਚ ਮੁਸਲਮਾਨ ਵੀ ਸੀ, ਹਿੰਦੂ ਵੀ ਸੀ, ਅੰਗਰੇਜ਼ ਵੀ ਸੀ, ਸਿੱਖ ਵੀ ਸੀ, ਡੋਗਰੇ ਵੀ ਸੀ, ਕਿਹਨੂੰ ਨਹੀਂ ਨੁਮਾਇੰਦਗੀ ਦਿੱਤੀ ਗਈ। ਅੱਜ ਤੱਕ ਦੁਨੀਆ ਵਿੱਚ ਉਹੋ ਜਿਹਾ ਰਾਜ ਨਾ ਕਿਸੇ ਨੇ ਕੀਤਾ, ਨਾ ਉਹਦੀ ਕੋਈ ਕਰ ਹੀ ਸਕੇਗਾ। ਆਪਾਂ ਕਿਉਂ ਨਹੀਂ ਦੇ ਸਕਦੇ?
ਸੋ ਇਸ ਕਰਕੇ ਮੇਰਾ ਤਾਂ ਇਹ, ਪਹਿਲਾਂ ਆਪਾਂ ਇੱਕ ਥਿੰਕ ਟੈਂਕ ਬਣਾਈਏ, ਭਾਵੇਂ ਮਹੀਨੇ ਵਿੱਚ ਉਹਨਾਂ ਦੀ ਇੱਕ ਮੀਟਿੰਗ ਕਰੀਏ, ਬਜਾਏ ਆਪਾਂ ਕਿਸਾਨ ਜਥੇਬੰਦੀਆਂ ਜੁਦਾ ਆਪਣਾ ਪ੍ਰੋਗਰਾਮ ਦੇਣ ਔਰ ਇਨਸਾਫ ਮੋਰਚਾ ਆਪਣਾ ਜੁਦਾ ਪ੍ਰੋਗਰਾਮ ਦੇਵੇ, ਕੋਈ ਹੋਰ ਜਿਹੜਾ ਤਿੰਨ ਸੌ ਅਠਾਈ ਸਰੂਪਾਂ ਦਾ ਉਹ ਜੁਦਾ ਪ੍ਰੋਗਰਾਮ ਦੇਵੇ। ਨਹੀਂ, ਇੱਕ ਥਾਂ ਹੋ ਕੇ ਜਦੋਂ ਆਪਾਂ ਇਕੱਠੇ ਹੋ ਜਾਵਾਂਗੇ, ਉਹ ਸਾਂਝਾ ਬਿਆਨ ਇੱਕ ਬੜਾ ਸੋਚ ਸਮਝ ਕੇ ਦਿੱਤਾ ਜਾਵੇ, ਉਹਨਾਂ 'ਚ ਇੱਕ ਬੁਲਾਰਾ ਹੋਵੇ। ਜਿੰਨਾ ਚਿਰ ਆਪਣਾ ਇਹ ਨਹੀਂ ਹੁੰਦਾ, ਓਨਾ ਚਿਰ ਆਪਾਂ ਟੱਕਰਾਂ ਮਾਰੀ ਜਾਵਾਂਗੇ, ਸਿਰ ਭਨਾਈ ਜਾਵਾਂਗੇ। ਜਿਵੇਂ ਹੁਣ ਕੁੱਟ ਖਾਧੀ ਆ, ਇਸੇ ਪ੍ਰਕਾਰ ਪਿੱਛੇ ਵੀ ਕੁੱਟ ਖਾਂਦੇ ਰਹੇ ਆ, ਹੁਣ ਵੀ ਕੁੱਟ ਖਾ ਰਹੇ ਆ, ਗਾਂਹ ਵੀ ਕੁੱਟ ਖਾਣਾ। ਇੱਕ ਮੈਂ ਹੋਰ ਗੱਲ ਕਰਨੀ ਹੈ, ਮੈਂ ਰਾਜੇਵਾਲ ਸਾਹਿਬ ਨੂੰ ਵੀ ਉਦੋਂ ਬੇਨਤੀ ਕੀਤੀ ਸੀ, ਮੀਟਿੰਗ ਹੋਈ ਸੀ ਅੱਜ ਦੀ ਆਵਾਜ਼ ਵਿੱਚ, ਕਿਉਂਕਿ ਇਹ ਜਿਹੜੀ ਆਪ ਸਰਕਾਰ ਹੈ, ਇਹ ਕੋਈ ਲੋਕਾਂ ਦੀ ਸਰਕਾਰ ਨਹੀਂ ਗੀ। ਇਹ ਸਿਰਫ ਤੇ ਸਿਰਫ ਇਸ ਕਰਕੇ ਸਰਕਾਰ ਬਣੀ ਆ ਕਿਉਂਕਿ ਕਾਂਗਰਸ ਤੋਂ ਸਤਾਏ ਹੋਏ ਸਨ, ਉਹਨਾਂ ਨੇ ਲੁੱਟਿਆ ਤੇ ਕੁੱਟਿਆ। ਜਿਨ੍ਹਾਂ ਨੂੰ ਆਪਾਂ ਆਪਣੇ ਕਰਕੇ ਵਾਗਡੋਰ ਸੰਭਾਲੀ ਆ, ਅਕਾਲੀ ਜਿਨ੍ਹਾਂ ਨੂੰ ਅਖੌਤੀ ਕਿਹਾ ਜਾਂਦਾ ਅਕਾਲੀ, ਉਹਨਾਂ ਨੇ ਵਾਗਡੋਰ ਉਹਨਾਂ ਦੇ ਹੱਥ ਦਿੱਤੀ ਆ, ਉਹਨਾਂ ਨੇ ਉਹਨਾਂ ਤੋਂ ਵੀ ਜ਼ਿਆਦਾ ਕਸਰ ਨਹੀਂ ਛੱਡੀ। ਗੁਰੂ ਗ੍ਰੰਥ ਸਾਹਿਬ ਜਿਹਦੇ ਮੂਹਰੇ ਮੱਥਾ ਵੀ ਟੇਕਦੇ ਆ, ਉੱਥੇ ਤਾਂ ਫਿਰ ਅਖੰਡ ਪਾਠ ਵੀ ਰਖਾਉਂਦੇ ਆ, ਘਰ ਵਿੱਚ ਵੀ ਨਾਨਕਸਰ ਵਾਲੇ ਜਾ ਕੇ ਸਹਿਜ ਪਾਠ ਕਰਦੇ ਆ, ਔਰ ਇੱਥੇ ਤਾਂ ਉਹ ਸਲਾਮ ਜਵਾਬ ਦੋਵੇਂ ਕਰੇ ਮੁੰਢੋਂ ਘੁਸਾ ਜਾਏ। ਠੀਕ ਆ, ਉਹ ਘੁਸ ਗਿਆ ਆ, ਪਰ ਹੁਣ ਇੱਕ ਖਲਾ ਸੀ, ਉਹ ਖਲਾ ਤਾਂ ਕਿਸੇ ਨੇ ਭਰਨਾ ਹੀ ਸੀਗਾ ਨਾ। ਸੋ ਉਹ ਆਪ ਨਹੀਂ ਜਿੱਤੀ, ਉਹ ਕੇਵਲ ਤੇ ਕੇਵਲ ਲੋਕਾਂ ਨੇ ਆਪਣੀ ਇੱਕ ਕਿਸਮ ਦੀ ਫਰਸਟ੍ਰੇਸ਼ਨ ਜਿਹੜੀ ਸੀ ਉਹ ਕੱਢੀ ਆ, ਜਿਸ ਕਰਕੇ ਉਹ ਲੋਕ ਆਪਾਂ ਉਹਨਾਂ ਨੂੰ ਥਾਲੀ ਦੇ ਪਰੋਸ ਕੇ ਦੇ ਦਿੱਤਾ। ਜੇ ਉਸ ਵੇਲੇ ਆਪਾਂ ਇਕੱਠੇ ਹੋ ਕੇ ਆਪਣੇ ਬੰਦੇ ਖੜੇ ਕਰ ਦਿੰਦੇ ਤੇ ਕਿਉਂ ਨਾ ਸਾਨੂੰ ਜਿੱਤ ਮਿਲਦੀ? ਜੇ ਦਿੱਲੀ ਤੋਂ ਲਾਲੇ ਆ ਕੇ ਜਿੱਤ ਸਕਦੇ ਆ, ਤੇ ਆਪਾਂ ਪੰਜਾਬ ਵਿੱਚ ਰਹਿਣ ਵਾਲੇ ਸਿਆਣੇ ਬੰਦਿਆਂ ਨੂੰ ਖੜੇ ਕਰਕੇ ਔਰ ਜਿਹੜੇ ਪੰਜਾਬ ਦੀ ਸੋਚ ਰੱਖਦੇ ਆ, ਉੱਨਤੀ ਚਾਹੁੰਦੇ ਆ, ਹੁਣ ਵੀ ਆਪਾਂ ਦੇਖੀਏ ਗਾਂਹ ਮੇਰਾ ਇੱਥੇ ਪ੍ਰੋਗਰਾਮ ਨਾ ਮੋਰਚੇ ਤੱਕ ਰੱਖੀਏ ਆਪਾਂ ਆ, ਬਜਾਏ ਜਿਨ੍ਹਾਂ ਨੇ ਟਰਾਲੀਆਂ ਹੁਣ ਇੰਨੇ ਭੁੱਖੇ ਨੰਗੇ ਆ, ਐਮ ਐਲ ਏ ਘਰਾਂ ਨੂੰ ਲੈ ਗਿਆ ਆ, ਕੋਈ ਏਸੀ ਲੈ ਗਿਆ, ਇਹਨਾਂ ਕੀ ਹੁਣ ਤੁਰਿਆ ਆ, ਇੰਨੀ ਹੋਰ ਭੁੱਖੀ ਵਾ ਦੇਖ ਸਕਦੇ ਹੋ। ਜਿਹੜੇ ਇੱਥੋਂ ਤੱਕ ਜ਼ਿਮੀਂਦਾਰ ਜਿਹੜੇ ਉਹਨਾਂ ਦੇ ਰਾਜਨੀਤਿਕ ਰੋਟੀ ਖਾਂਦੇ, ਉਹ ਵੀ ਇਹਨਾਂ ਜ਼ਿਮੀਂਦਾਰਾਂ ਕਮਾਇਆ ਹੋਇਆ ਅੰਨ ਖਾਂਦੇ ਆ। ਔਰ ਇਹ ਤਾਂ ਇਸ ਕਿਸਮ ਦਾ ਇੰਝ ਕਰਨਗੇ ਜਿਵੇਂ ਭਾਈ ਗੁਰਦਾਸ ਜੀ ਨੇ ਕਹਿਣਾ ਕੀਤਾ ਕਿ ਇਹ ਐਸੇ ਇੱਕ ਕਿਰਤ ਕਰਨ ਲੋਕ ਹੈ ਜਿਹੜੇ ਜਿਹੜਾ ਜਿਸ ਥਾਲੀ ਵਿੱਚ ਖਾਣਾ ਉਹਦੇ ਵਿੱਚ ਹੀ ਛੇਕ ਪਾਉਣਾ। ਇਹਨਾਂ ਤੋਂ ਨਾ ਆਪਾਂ ਆਸ ਰੱਖੀਏ। ਆਉਣ ਵਾਲੇ ਸਮੇਂ ਵਿੱਚ ਆਪਾਂ ਇੱਕ ਥਿੰਕ ਟੈਂਕ ਟੈਂਕ ਬਣਾਈਏ, ਜਿਹੜੇ ਨਹੀਂ ਵੀ ਅੱਜ ਤੱਕ ਇੱਥੇ ਆ ਸਕੇ ਉਹਨਾਂ ਨੂੰ ਵੀ ਆਪਾਂ ਨਾਲ ਲਈਏ, ਜਿਹੜੇ ਚੰਗੀ ਸੋਚ ਰੱਖਦੇ ਆ। ਆਪਾਂ ਸਾਰੇ ਵਿਦਵਾਨ ਆਪ ਜੀ ਬੈਠੇ ਹੋ, ਸਾਰੇ ਨਾਮ ਸੁਜੈਸਟ ਕਰੋ। ਸੋ ਸਾਹਿਬ ਗੁਰਦੀਪ ਸਿੰਘ ਹੋਰੀ ਬੈਠੇ ਆ, ਭਾਈ ਗੁਰਵਿੰਦਰ ਸਿੰਘ ਹੋਰੀ ਆ, ਬਾਪੂ ਜੀ ਆ, ਰਾਜੇਵਾਲ ਹੋਰੀ ਆ, ਆ ਦਰਸ਼ਨਪਾਲ ਜੀ ਆ, ਇਹਨਾਂ ਨੂੰ ਸਿਆਣੇ ਹੋਰ ਕਿਹੜੇ ਹੋ ਸਕਦੇ ਜਿਹਨਾਂ ਨੇ ਆਪ ਸੰਘਰਸ਼ ਹੰਢਾਇਆ। ਇਹ ਸਾਨੂੰ ਸੁਜੈਸਟ ਕਰਨ ਵੀ ਆਹ ਸਾਡੀ ਇੱਕ ਬੱਤੀ ਮੈਂਬਰੀ ਜਾਂ ਚਾਲੀ ਮੈਂਬਰੀ ਟੀਮ ਹੈ, ਅਸੀਂ ਇਹਨੂੰ ਮੰਥਨ ਕਰਾਂਗੇ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਕਰਾਂਗੇ, ਅਗਲੇ ਹਫ਼ਤੇ ਫੇਰ ਬਸ ਨਾਲ ਕਿਸੇ ਸਿੱਟੇ ਤੇ ਪਹੁੰਚੇ ਫਿਰ ਉਹਨੂੰ ਕਰਾਂਗੇ, ਫਿਰ ਕਰਾਂਗੇ। ਕੋਈ ਸਾਂਝਾ ਇੱਕ ਪ੍ਰੋਗਰਾਮ ਉਲੀਕੋ, ਔਰ ਜੋ ਤੁਸੀਂ ਪ੍ਰੋਗਰਾਮ ਉਲੀਕੋਗੇ ਉਹਦੇ ਨਾਲ ਮੈਂ ਤਾਂ ਮੁੱਢ ਤੋਂ ਲੈ ਕੇ ਸਰਕਾਰਾਂ ਨਾਲ ਮੱਥਾ ਲਾਇਆ ਔਰ ਮੈਨੂੰ ਉਹਦਾ ਅਫਗਾਨਾ ਵੀ ਝੱਲਣਾ ਪਿਆ, ਜਿੱਥੇ ਪਹਿਲੀਆਂ ਸਰਕਾਰਾਂ ਦੇ ਨਾਲ ਮੱਥਾ ਲਾਇਆ, ਜੇਲ੍ਹਾਂ ਕੱਟੀਆਂ। ਹੁਣ ਵੀ ਸੁਖਬੀਰ ਉੱਥੇ ਆ ਕੇ ਤਿੰਨ ਘੰਟੇ ਬੈਠਾ ਰਿਹਾ, ਤੁਸੀਂ ਆਹ ਜੋ ਗਲਤੀ ਕੀਤਾ ਹਾਂ ਵੀ ਕਰ ਦਿਓ, ਮੈਂ ਬਿਲਕੁਲ ਨਹੀਂ, ਇਹਨੂੰ ਮਰ ਜਾਣਾ ਚੰਗਾ। ਠੀਕ ਆ, ਤੁਸੀਂ ਤਾਂ ਮਰਨਾ ਭੁੱਲਿਆ ਆ, ਪਰ ਜਿੱਥੇ ਤੁਸੀਂ ਜਾਣਾ ਉੱਥੇ ਤੁਸੀਂ ਪਤਾ ਨਹੀਂ ਕੀ ਜਵਾਬ ਦਿਓਗੇ, ਪਰ ਮੈਂ ਕੀ ਜਵਾਬ ਦੇਵਾਂਗਾ। ਉਹ ਸਾਰੀ ਮਿਨਿਸਟਰੀ ਉੱਥੇ ਆਈ ਪਰ ਨਾ ਦਿੱਤਾ। ਅਗਲੀ ਵਾਰੀ ਈਡੀ ਦਾ ਛਾਪਾ ਪਾਤਾ ਤੇ ਨੰਗਾ ਪੁੱਤ ਚੋਰਾਂ ਤੇ ਖੇਲੇ, ਉੱਥੋਂ ਕੀ ਲੱਭਣਾ ਸੀਗਾ। ਸੋ ਸਾਨੂੰ ਹੁਣ ਵੀ ਇਹ ਮੈਂ ਤੁਹਾਡੇ ਨਾਲ ਆ ਹਰ ਤਰ੍ਹਾਂ ਦੇ ਨਾਲ। ਫਿਰ ਜੇ ਮੈਂ ਪਹਿਲਾਂ ਗੱਲ ਕੀਤੀ,
ਬੋਲੇ ਸੋ ਨਿਹਾਲ।
ਕਿਉਂਕਿ ਇੱਕ ਵਾਰੀ ਮੈਂ ਐਸੀ ਗੱਲ ਕਹਿ ਚੁੱਕਾ ਸੀਗਾ ਜਦੋਂ ਸੰਵਿਧਾਨ ਦੀ ਗੱਲ ਆਈ ਸੀ, ਇਹਨਾਂ ਨੂੰ ਵੀ ਪਤਾ ਆਪਣੇ ਬਠਿੰਡਾ ਸਾਹਿਬ ਨੂੰ, ਜਦੋਂ ਭਾਈ ਜਸਵੀਰ ਸਿੰਘ ਹੋਰਾਂ ਦੇ ਲੜਕੇ ਦੇ ਉੱਤੇ ਕੇਸ ਪਏ, ਕੋਈ ਨਹੀਂ ਉੱਥੇ ਸਾਧੂ ਮਹਾਤਮਾ ਗਿਆ ਨਾ ਸਾ ਚਲ ਮੈਂ ਇਸ ਗੱਲ ਕਹਿਣੀ ਨਹੀਂ। ਠੀਕ ਹੈ, ਤੁਹਾਨੂੰ ਸਾਧੂ ਮਹਾਤਮਾ ਲੰਗਰ ਪ੍ਰਸ਼ਾਦ ਦੀ ਸੇਵਾ ਕਰ ਸਕਦੇ ਆ, ਪਰ ਜੇ ਕੋਈ ਮੋਰਚੇ ਵਿੱਚ ਉਹ ਸ਼ਾਇਦ ਇੰਨਾ ਸਾਥ ਨਾ ਦੇ ਸਕਣ। ਹੁਣ ਇਹਦੇ ਵਿੱਚ ਬਾਪੂ ਜੀ ਨੂੰ ਤਜਰਬਾ ਹੋ ਹੀ ਗਿਆ ਮੇਰਾ ਖਿਆਲ। ਉਦੋਂ ਸਾਰਿਆਂ ਨੇ ਸਹੁੰਆਂ ਸਗੰਧਾਂ ਖਾਧੀਆਂ ਸੀ, ਪਰ ਕੋਈ ਉੱਥੇ ਅਰਦਾਸ ਵਿੱਚ ਵੀ ਸ਼ਾਮਲ ਨਹੀਂ ਹੋਇਆ। ਕੇਵਲ ਇੱਕ ਪੰਜ ਪਿਆਰੇ ਸੀ ਜਾਂ ਮੈਂ ਉੱਥੇ ਬਿਮਾਰ ਹੁੰਦਾ ਹੋਇਆ ਵੀ ਉੱਥੇ ਪਹੁੰਚਿਆ ਸੀ। ਸੋ ਇਸ ਕਰਕੇ ਆਪਾਂ ਆਪਣੀਆਂ ਡੇਰਿਆਂ ਤੱਕ ਹੀ ਸੀਮਿਤ ਹੋ ਗਏ। ਮੈਂ ਇਹਨਾਂ ਸਾਧੂ ਮਹਾਤਮਾ ਨੂੰ ਕਿਹਾ ਵੀ ਸੀ ਕਿ ਜੇ ਆਪਾਂ ਸਿੱਖ ਹੈਗੇ ਆ, ਪੰਥ ਹੈਗੇ ਆ, ਪੰਜਾਬ ਹੈਗੇ ਆ, ਸਾਨੂੰ ਵੀ ਲੋਕ ਦਰਸ਼ਨਾਂ ਦੇਣਗੇ, ਸਾਨੂੰ ਵੀ ਮੰਨਣਗੇ। ਜੇ ਸਿੱਖ ਹੀ ਨਾ ਰਹੇ ਤੇ ਤੁਹਾਨੂੰ ਕਿਉਂ ਮੰਨਣਾ? ਈਸਾਈਆਂ ਨੇ ਆਣ ਕੇ ਤਾਂ ਮੱਥਾ ਨਹੀਂ ਟੇਕਣਾ ਨਾ ਕੋਈ। ਇਸ ਕਰਕੇ ਇਹ ਸਾਡੀ ਵੀ ਹੋਂਦ ਜਿਹੜੀ ਆ ਡੇਰਿਆਂ ਦੀ, ਇਸ ਕਰਕੇ ਆਪਾਂ ਸਾਰਿਆਂ ਨੂੰ ਡੇਰਿਆਂ ਤੋਂ ਬਾਹਰ ਨਿਕਲਣਾ ਪਵੇਗਾ। ਭਾਵੇਂ ਇਹ ਗੱਲ ਕੌੜੀ ਆ, ਪਰ ਅੱਜ ਤੱਕ ਮੈਨੂੰ ਦੇਖਿਆ ਨਾ ਪ੍ਰਚਾਰ ਦੇ ਕੋਈ ਨਿਕਲ ਰਿਹਾ, ਨਾ ਕੋਈ ਹੁੰਦਾ ਹੈਗਾ। ਠੀਕ ਆ, ਅਸੀਂ ਰੋਟੀ ਦੇ ਦਾਂਗੇ ਜੀ, ਅਸੀਂ ਪ੍ਰਸ਼ਾਦਾ ਦੇ ਦਾਂਗੇ।